जो उस कार्यक्रम का प्रारूप होगा, हमारे दोनों फोरमों की लीडरशिप उस प्रारूप को बड़े विस्तार के साथ आने वाले समय में देशवासियों के सामने रखेगी, ताकि ज्यादा से ज्यादा प्रभावी ढंग से उस कार्यक्रम को लागू किया जा सके। लेकिन ये मैं क्लियर कर दूं, आज दोनों फोरमों ने मीटिंग करके दोनों मोर्चों की यह सहमति बनी है कि छब्बीस जनवरी को देश भर में किसानों के ट्रैक्टर हैं, वो अपने घरों से निकलकर सड़कों पे होंगे। उस कार्यक्रम का क्या प्रारूप होगा, वो आने वाले तीन चार दिनों में दोनों फोरमों के नेता आप सबके सामने रखेंगे।
ਇਹ ਟਰੈਕਟਰ ਮਾਰਚ ਹੈਗਾ।
नहीं, अब मैं ये स्पष्ट कर दूं, अभी कोई उसका प्रारूप अभी हम डिस्कस कर रहे हैं, कोई मार्च का प्रारूप नहीं होगा इस तरीके से। वो किस तरीके से प्रारूप होगा उसको आने वाले तीन चार दिनों में हम क्लियर कर देंगे। लेकिन किसानों के ट्रैक्टर सड़कों पे होंगे, ये जरूर हमने क्लियर कर लिया है। मेरा निवेदन है आगे आदरणीय जसबीर सिंह सिद्धूपुर जी, बी के यू एकता सिद्धूपुर के सीनियर वाइस प्रेसिडेंट, वो भी अपनी बात रखें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਮੰਗਾਂ ਵਾਸਤੇ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਸ਼ੁਰੂ ਕਰਿਆ, ਇਹ ਕੋਈ ਮੰਗਾਂ ਹੁਣੇ ਕੋਈ ਨਵੀਆਂ ਨਹੀਂ ਹੈਗੀਆਂ। ਇਸ ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਜਿਹੜੀਆਂ ਲਾਗੂ ਕਰਨ ਦੀ ਗੱਲ ਹੋਈ ਸੀ, ਲਾਗੂ ਨਹੀਂ ਕਰੀਆਂ ਗਈਆਂ। ਉਹ ਲਾਗੂ ਕਰਾਉਣ ਲਈ ਹੀ ਆਪਾਂ ਸਾਰੇ ਕਿਸਾਨ ਦਿੱਲੀ ਆਪਣੇ ਆਪਣੀ ਹੀ ਰਾਜਧਾਨੀ ਦੇ ਵਿੱਚ ਜਾ ਰਹੇ ਸੀ ਕਿ ਮੰਗਾਂ ਲਾਗੂ ਹੋ ਜਾਣ। ਜਦੋਂ ਅਸੀਂ ਹਰਿਆਣੇ ਦੀ ਹੱਦ ਤੇ ਹੀ ਹਲੇ ਗਏ ਸੀ, ਉਦੋਂ ਸਾਡੇ ਤੇ ਕਿਸ ਤਰ੍ਹਾਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ ਬਰਸਾਏ ਗਏ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਸਾਰਾ ਕੁਝ ਦੇਖਦੇ ਹੋਏ, ਇੰਨੇ ਮਹੀਨੇ ਬੈਠਣ ਦੇ ਬਾਵਜੂਦ ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਨੇ ਜਦੋਂ ਇਹ ਸੋਚਿਆ ਕਿ ਸਾਡਾ ਹੁਣ ਹੋਰ ਕੋਈ ਚਾਰਾ ਨਹੀਂ, ਇਹਨੂੰ ਇੱਕ ਸ਼ਾਂਤੀਪੂਰਵਕ ਢੰਗ ਨਾਲ ਇਸ ਤਰ੍ਹਾਂ ਇਹ ਘੋਲ ਲੜਿਆ ਜਾਊਗਾ ਮਰਨ ਵਰਤ ਦੇ। ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ, ਮੇਰੇ ਤਾਇਆ ਜੀ ਸਰਦਾਰ ਪਸ਼ੌਰਾ ਸਿੰਘ ਜਿਹੜੇ ਪਹਿਲੇ ਪ੍ਰਧਾਨ ਸੀ, ਉਹਨਾਂ ਦੀ ਜਦੋਂ ਛੱਬੀ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਉਹਨਾਂ ਨੂੰ ਸ਼ਮਸ਼ਾਨ ਘਾਟ ਵੱਲ ਲਈ ਜਾਂਦੇ ਸੀ, ਅਸੀਂ ਸਾਰੀ ਡੱਲੇਵਾਲ ਸਾਹਿਬ ਅਸੀਂ ਵਿੱਚੇ ਸਾਰੇ ਨਾਅਰੇ ਲਾਉਂਦੇ ਸੀ, ਪਸ਼ੌਰਾ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਸ਼ੌਰਾ ਸਿਆਂ ਤੇਰੇ ਕੰਮ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ। ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਉਹੀ ਪ੍ਰਣ ਨਿਭਾ ਰਹੇ ਨੇ, ਉਹਨੂੰ ਪੂਰਾ ਕਰਦੇ ਆ। ਇਸ ਤਰ੍ਹਾਂ ਇਹ ਕਿਸੇ ਕਿਸੇ ਲੀਡਰ ਦੇ ਹਿੱਸੇ ਆਉਂਦਾ ਜਿਹੜੇ ਇਸ ਤਰ੍ਹਾਂ ਦ੍ਰਿੜ ਹੋਣ, ਇਸ ਤਰ੍ਹਾਂ ਆਪਣਾ ਜਜ਼ਬੇ ਤੇ ਹੋਣ ਤੇ ਇਸ ਤਰ੍ਹਾਂ ਕਰਕੇ ਵਿਖਾਉਣ। ਮੈਂ ਆਮ ਲੋਕਾਂ ਨੂੰ ਇਹ ਗੱਲ ਕਹਿਣਾ ਕਿ ਜਦੋਂ ਤੀਹ ਤਰੀਕ ਨੂੰ ਸਾਡੇ ਪ੍ਰਧਾਨ ਜੀ ਇਸ ਇੱਥੋਂ ਇੱਕ ਕਾਲ ਗਈ ਆ ਕਿ ਆਪਾਂ ਤੀਹ ਦਸੰਬਰ ਨੂੰ ਪੰਜਾਬ ਬੰਦ ਕਰਨਾ, ਤਾਂ ਛੋਟੇ ਦੁਕਾਨਦਾਰ, ਕਾਰੋਬਾਰੀ ਜਿੰਨੇ ਵੀ, ਸਮੁੱਚਾ ਪੰਜਾਬ ਉਸ ਦਿਨ ਬੰਦ ਹੋਇਆ, ਹਰ ਹਰ ਦੁਕਾਨ ਬੰਦ ਹੋਈ ਆ, ਪੰਜਾਬ ਪੂਰਨ ਤੌਰ ਤੇ ਬੰਦ ਹੋਇਆ।